ਗੁੜ ਤੇ ਇਮਲੀ ਦੀ ਖੱਟੀ-ਮਿੱਠੀ ਚਟਨੀ, ਜਿਹਨੂੰ ਤੁਸੀਂ ਇੱਕ ਵਾਰੀ ਬਣਾਓ ਤੇ ਚਾਰ ਤੋਂ ਛੇ ਮਹੀਨੇ ਤੱਕ ਫਰਿੱਜ ਵਿੱਚ ਸਟੋਰ ਕਰਕੇ ਰੱਖ ਸਕਦੇ ਹੋ ਤੇ ਦੋ ਤਿੰਨ ਮਹੀਨੇ ਫਰਿੱਜ ਤੋਂ ਬਾਹਰ ਵੀ ਇਹ ਸਟੋਰ ਕੀਤੀ ਜਾ ਸਕਦੀ ਹੈ। ਤੇ ਇਸ ਨੂੰ ਬਣਾ ਕੇ ਰੱਖਿਆ ਹੋਏ ਤਾਂ ਬਹੁਤ ਹੀ ਫਾਇਦੇਮੰਦ ਰਹਿੰਦੀ ਹੈ। ਕਦੀ ਵੀ ਕੋਈ ਚਾਟ ਬਣਾਉਣਾ ਹੋਏ, ਪਕੌੜਿਆਂ ਦੇ ਨਾਲ, ਸਮੋਸਾ ਚਾਟ, ਟਿੱਕੀ ਚਾਟ, ਦਹੀਂ ਵੜਾ, ਕਿਸੇ ਵੀ ਚਾਟ ਦੇ ਨਾਲ ਇਸ ਨੂੰ ਅਸੀਂ ਯੂਜ਼ ਕਰ ਸਕਦੇ ਹਾਂ ਤੇ ਬਹੁਤ ਹੀ ਟੇਸਟੀ ਯਮੀ ਲੱਗਦੀ ਹੈ। ਮੈਂ ਇਸ ਨੂੰ ਬਣਾ ਕੇ ਰੱਖ ਲੈਂਦੀ ਹਾਂ ਤੇ ਜਦੋਂ ਅਸੀਂ ਸ਼ਾਮ ਨੂੰ ਬੇਲ ਵਗੈਰਾ ਵੀ ਬਣਾਉਣੀ ਹੁੰਦੀ ਹੈ, ਜਿਵੇਂ ਬੇਲ ਪੂਰੀ ਜਾਂ ਮਖਾਣਾ ਚਾਟ ਦੀ ਮੈਂ ਬੇਲ ਬਣਾਉਂਦੀ ਹਾਂ, ਉਹਦੇ ਵਿੱਚ ਅਸੀਂ ਪਾ ਕੇ ਇਹਨੂੰ ਤੇ ਖਾਈਦਾ ਤੇ ਬਹੁਤ ਹੀ ਟੇਸਟੀ ਯਮੀ ਲੱਗਦੀ ਹੈ। ਤੇ ਇਸ ਨੂੰ ਪਰਫੈਕਟ ਬਣਾਉਣ ਵਾਸਤੇ ਇਹਦੇ ਵਾਸਤੇ ਅਸੀਂ ਲਵਾਂਗੇ ਜਿਹੜੇ ਇਨਗਰੀਡੀਐਂਟ, ਤੇ ਤੁਹਾਨੂੰ ਇਹਦੀ ਪੂਰੀ ਫੁੱਲ recipe ਅਸੀਂ ਦੱਸਾਂਗੇ ਤੇ ਜੁੜੇ ਰਹੋ ਪੂਰੀ ਵੀਡੀਓ ਦੇ ਨਾਲ। ਪਰਫੈਕਟ ਹਲਵਾਈ ਸਟਾਈਲ ਵਿੱਚ ਬਣਾਉਣ ਵਾਸਤੇ ਇਹਦੇ ਵਾਸਤੇ ਅਸੀਂ ਲੈ ਲਈਏ ਢਾਈ ਸੌ ਗ੍ਰਾਮ ਇਮਲੀ। ਇਹ ਢਾਈ ਸੌ ਗ੍ਰਾਮ ਇਮਲੀ ਦਾ ਪੈਕਟ ਹੈ ਜਿਹੜਾ ਅਸੀਂ ਪੂਰਾ ਲੈ ਲੈਣਾ ਹੈ ਤੇ ਇਹਨੂੰ ਇੱਕ ਬਾਉਲ ਵਿੱਚ ਪਾ ਕੇ ਢਾਈ ਸੌ ਐਮ ਐਲ ਹੀ ਪਾਣੀ ਇਹਦੇ ਵਿੱਚ ਐਡ ਕਰਨਾ। ਗਰਮ ਪਾਣੀ ਅਸੀਂ ਐਡ ਕਰਕੇ ਅੱਧਾ ਘੰਟੇ ਵਾਸਤੇ ਅੱਧੇ ਘੰਟੇ ਵਾਸਤੇ ਇਸ ਨੂੰ ਡਿਪ ਕਰਕੇ ਰੱਖ ਦੇਣਾ ਤਾਂ ਕਿ ਇਹਦਾ ਪਲਪ ਜਿਹੜਾ ਚੰਗੀ ਤਰ੍ਹਾਂ ਨਿਕਲ ਆਏ। ਤੇ ਇਹਦੇ ਵਾਸਤੇ ਹੁਣ ਅਸੀਂ ਤਿਆਰ ਕਰਾਂਗੇ ਇੱਕ ਸੀਕਰੇਟ ਮਸਾਲਾ ਜਿਸ ਦੇ ਨਾਲ ਇਹ ਬਹੁਤ ਹੀ ਟੇਸਟੀ ਬਣਨ ਵਾਲੀ ਹੈ। ਇਹਦੇ ਵਾਸਤੇ ਅਸੀਂ ਲਿਆ ਇੱਕ ਚਮਚ ਜੀਰਾ, ਇੱਕ ਚਮਚ ਸੌਂਫ ਤੇ ਅੱਧਾ ਕੁ ਚਮਚ ਕਾਲੀ ਮਿਰਚ। ਇਸ ਨੂੰ ਅਸੀਂ ਡਰਾਈ ਰੋਸਟ ਕਰ ਲਵਾਂਗੇ। ਡਰਾਈ ਰੋਸਟ ਕਰਕੇ ਇਸ ਨੂੰ ਰੱਖ ਲਵਾਂਗੇ ਤੇ ਠੰਡਾ ਕਰ ਲਵਾਂਗੇ ਪੀਸਣ ਵਾਸਤੇ ਤੇ ਬਰੀਕ ਜਿਹਾ ਪੀਸ ਲਵਾਂਗੇ। ਇੱਧਰ ਜਿਹੜਾ ਇਮਲੀ ਦਾ ਪਲਪ ਅਸੀਂ ਕੱਢ ਲਵਾਂਗੇ, ਹੱਥਾਂ ਦੇ ਨਾਲ ਮੈਸ਼ ਕਰ ਲਵਾਂਗੇ ਇਸ ਨੂੰ ਚੰਗੀ ਤਰ੍ਹਾਂ। ਜਿਹੜੀ ਇਮਲੀ ਅਸੀਂ ਪਹਿਲਾਂ ਭਿਉਂ ਲਈ ਹੋਈ ਸੀ, ਹੁਣ ਇਹ ਬਿਲਕੁਲ ਇਹਦਾ ਪਲਪ ਜਿਹੜਾ ਵਾ ਕੱਢਣ ਲਈ ਤਿਆਰ ਹੈ। ਤੇ ਸੰਘਣਾ ਜਿਹਾ ਪਾਣੀ ਹੀ ਲੈਣਾ, ਇਹਦੇ ਵਿੱਚ ਬਹੁਤ ਜ਼ਿਆਦਾ ਪਾਣੀ ਅਸੀਂ ਐਡ ਨਹੀਂ ਕਰਨਾ ਤੇ ਹੱਥਾਂ ਨਾਲ ਮੈਸ਼ ਕਰਕੇ ਇਹਦਾ ਸਾਰਾ ਪਲਪ ਉਤਾਰ ਲੈਣਾ। ਤੇ ਹੁਣ ਇਸ ਨੂੰ ਛਾਨਣੀ ਦੀ ਮਦਦ ਦੇ ਨਾਲ ਇੱਕ ਬਾਉਲ ਦੇ ਵਿੱਚ ਅਸੀਂ ਛਾਣ ਲਵਾਂਗੇ। ਇਸ ਤਰ੍ਹਾਂ ਚਮਚ ਦੇ ਨਾਲ ਹਿਲਾਉਂਦੇ ਹੋਏ ਸਾਰਾ ਪਲਪ ਇਹਦਾ ਜਿਹੜਾ ਹੈ ਨਿਚੋੜ ਲਵਾਂਗੇ ਅਸੀਂ। ਥੋੜ੍ਹੀ ਜਿਹੀ ਅਗਰ ਜ਼ਰੂਰਤ ਪਏ ਤਾਂ ਪਾਣੀ ਪਾ ਸਕਦੇ ਹਾਂ, ਲੇਕਿਨ ਜ਼ਿਆਦਾ ਐਕਸਟਰਾ ਪਾਣੀ ਅਸੀਂ ਨਹੀਂ ਪਾਉਣਾ ਤਾਂ ਕਿ ਪਕਾਉਂਦੇ ਵਕਤ ਇਸ ਨੂੰ ਫਿਰ ਜ਼ਿਆਦਾ ਜਿਹੜਾ ਟਾਈਮ ਲੱਗੇਗਾ ਤੇ ਇਮਲੀ ਦਾ ਪਾਣੀ ਜ਼ਿਆਦਾ ਕੜਵਾ ਵੀ ਹੋ ਸਕਦਾ ਹੈ। ਇਸ ਨੂੰ ਸਾਰੀ ਇਮਲੀ ਦਾ ਪਾਣੀ ਅਸੀਂ ਛਾਣ ਲਿਆ ਚੰਗੀ ਤਰ੍ਹਾਂ ਤੇ ਇਸ ਨੂੰ ਪਕਾਉਣ ਵਾਸਤੇ ਹੁਣ ਅਸੀਂ ਲੈ ਲਵਾਂਗੇ ਇੱਕ ਪੈਨ। ਦੇਖੋ, ਇਸ ਤਰ੍ਹਾਂ ਦਾ ਪਾਣੀ ਜਿਹੜਾ ਹੈ ਤਿਆਰ ਹੋ ਗਿਆ ਹੈ। ਇਧਰ ਅਸੀਂ ਗੈਸ ਤੇ ਕੜਾਈ ਜਿਹੜੀ ਹੈ, ਇੱਕ ਪੈਨ ਲੈ ਲਿਆ ਹੈ, ਉਹਦੇ ਵਿੱਚ ਅਸੀਂ ਥੋੜ੍ਹਾ ਜਿਹਾ ਪਾਵਾਂਗੇ, ਗੈਸ ਔਨ ਕਰ ਲਿਆ ਹੈ ਤੇ ਥੋੜ੍ਹਾ ਜਿਹਾ ਪਹਿਲਾਂ ਦੋ ਚਮਚ ਆਇਲ ਦੇ ਐਡ ਕਰਾਂਗੇ। ਸਮੈਲ ਵਾਲਾ ਆਇਲ ਨਹੀਂ ਲੈਣਾ ਕੋਈ ਵੀ, ਤੁਸੀਂ ਰਿਫਾਈਨਡ ਆਇਲ ਲੈ ਸਕਦੇ ਹੋ। ਇਹਦੇ ਵਿੱਚ ਥੋੜ੍ਹਾ ਜਿਹਾ ਜੀਰਾ ਅਸੀਂ ਪਹਿਲਾਂ ਫਰਾਈ ਕਰ ਲਵਾਂਗੇ, ਜੋ ਬਹੁਤ ਵਧੀਆ ਟੇਸਟ ਦੇਵੇਗਾ। ਤੇ ਇੱਕ ਕੌਲੀ ਜਿਹੜੀ ਹੈ ਉਹ ਗੁੜ ਦੀ ਲੈ ਲੈਣੀ ਹੈ। ਤਿੰਨ ਚਾਰ ਚਮਚ ਇਹਦੇ ਵਿੱਚ ਪਾਣੀ ਐਡ ਕਰਾਂਗੇ। ਪਹਿਲਾਂ ਮੈਂ ਥੋੜ੍ਹਾ ਜਿਹਾ ਕੌਲੀ ਤੋਂ ਘੱਟ ਲਿਆ ਸੀ, ਫਿਰ ਮੈਂ ਥੋੜ੍ਹਾ ਜਿਹਾ ਹੋਰ ਐਡ ਕਰ ਲਿਆ ਸੀ ਕਿਉਂਕਿ ਮੈਨੂੰ ਜ਼ਿਆਦਾ ਇਹ ਗਾੜ੍ਹੀ ਨਹੀਂ ਸੀ ਲੱਗ ਰਹੀ ਸੌਸ, ਅਤੇ ਫਿਰ ਮੈਂ ਥੋੜ੍ਹਾ ਜਿਹਾ ਪਹਿਲਾਂ ਗੁੜ ਜਿਹੜਾ ਉਹ ਐਡ ਕਰ ਲਿਆ ਸੀ। ਹੋਰ ਤੁਸੀਂ ਢਾਈ ਸੌ ਗ੍ਰਾਮ ਇਮਲੀ ਹੈ ਅਤੇ ਸੌ ਡੇਢ ਸੌ ਗ੍ਰਾਮ ਗੁੜ ਲੈ ਸਕਦੇ ਹੋ, ਅਤੇ ਇਹਦੇ ਵਿੱਚ ਇਹਦੇ ਟੇਸਟ ਨੂੰ ਹੋਰ ਜ਼ਿਆਦਾ ਵਧਾਉਣ ਵਾਸਤੇ ਪੰਜਾਹ ਸੱਠ ਗ੍ਰਾਮ ਜਿਹੜੀ ਹੈ ਤੁਸੀਂ ਖੰਡ ਐਡ ਕਰਨੀ ਹੈ। ਗੁੜ ਅਤੇ ਖੰਡ ਦੀ ਦੋਵਾਂ ਦੇ ਮੇਲ ਦੇ ਨਾਲ ਇਹ ਬਹੁਤ ਹੀ ਵਧੀਆ ਟੇਸਟ ਇਹਦਾ ਬਣਦਾ ਹੈ ਚਟਨੀ ਦਾ। ਹਲਵਾਈ ਵੀ ਬਿਲਕੁਲ ਇਸੇ ਸਟਾਈਲ ਨਾਲ ਬਣਾਉਂਦੇ ਨੇ। ਵੈਸੇ ਤੁਸੀਂ ਇਕੱਲੇ ਗੁੜ ਨਾਲ ਜਾਂ ਇਕੱਲੀ ਚੀਨੀ ਨਾਲ ਵੀ ਬਣਾ ਸਕਦੇ ਹੋ। ਫਿਰ ਚੀਨੀ ਦੇ ਚੰਗੀ ਤਰ੍ਹਾਂ ਮੈਲਟ ਹੋ ਜਾਣ ਤੋਂ ਬਾਅਦ ਅਸੀਂ ਐਡ ਕਰ ਦਿੱਤਾ ਇਮਲੀ ਵਾਲਾ ਪਾਣੀ। ਗੁੜ ਅਤੇ ਚੀਨੀ ਨੂੰ ਅਸੀਂ ਪਹਿਲਾਂ ਚੰਗੀ ਤਰ੍ਹਾਂ ਪਕਾ ਲੈਣਾ ਹੈ, ਫਿਰ ਹੀ ਅਸੀਂ ਇਮਲੀ ਐਡ ਕਰਨੀ ਹੈ। ਇਮਲੀ ਵਾਲੇ ਪਾਣੀ ਦੇ ਵਿੱਚ ਗੁੜ ਅਤੇ ਚੀਨੀ ਐਡ ਕਰਕੇ ਨਹੀਂ ਪਕਾਉਣੀ। ਇਸ ਤਰ੍ਹਾਂ ਜਿਹੜੀ ਹੈ ਇਮਲੀ ਜਿਹੜੀ ਹੈ ਉਹ ਇਮਲੀ ਦੀ ਖਟਾਸ ਦੇ ਨਾਲ ਗੁੜ ਅਤੇ ਚੀਨੀ ਜਲਦੀ ਮੈਲਟ ਨਹੀਂ ਹੋ ਪਾਉਂਦੇ ਅਤੇ ਵਧੀਆ ਤਰ੍ਹਾਂ ਨਹੀਂ ਪੱਕ ਪਾਉਂਦੀ। ਵੈਸੇ ਵੀ ਜ਼ਿਆਦਾ ਪੱਕਣ ਦੇ ਨਾਲ ਇਮਲੀ ਜਿਹੜੀ ਹੈ ਥੋੜ੍ਹੀ ਕੜਵੀ ਹੋ ਜਾਂਦੀ ਹੈ। ਹੁਣ ਅਸੀਂ ਇਹਨੂੰ ਗਾੜ੍ਹੀ ਹੋਣ ਤੱਕ ਪਕਾਉਣਾ ਹੈ ਅਤੇ ਫਿਰ ਵਿੱਚ ਐਡ ਕੀਤਾ ਅਸੀਂ ਪਹਿਲਾਂ ਸੀਕਰੇਟ ਮਸਾਲਾ ਜਿਹੜਾ ਅਸੀਂ ਤਿਆਰ ਕੀਤਾ ਸੀ। ਸੌਂਫ, ਜੀਰਾ ਅਤੇ ਕਾਲੀ ਮਿਰਚ ਨੂੰ ਡਰਾਈ ਰੋਸਟ ਕਰਕੇ ਉਸ ਨੂੰ ਪੀਸ ਲਿਆ ਸੀ। ਫਿਰ ਅਸੀਂ ਐਡ ਕੀਤਾ ਇੱਕ ਛੋਟਾ ਚਮਚ ਨਮਕ, ਇੱਕ ਅੱਧਾ ਕੁ ਛੋਟਾ ਚਮਚ ਲਾਲ ਮਿਰਚ ਅਤੇ ਅੱਧਾ ਕੁ ਛੋਟਾ ਚਮਚ ਦੇਗੀ ਮਿਰਚ, ਇਹ ਕਲਰ ਵਾਸਤੇ। ਦੇਗੀ ਮਿਰਚ ਥੋੜ੍ਹੀ ਜਿਹੀ ਤੁਸੀਂ ਜ਼ਿਆਦਾ ਵੀ ਐਡ ਕਰ ਸਕਦੇ ਹੋ, ਇਹ ਕਲਰ ਵਧੀਆ ਦਿੰਦੀ ਹੈ ਅਤੇ ਕੜਵੀ ਵੀ ਜ਼ਿਆਦਾ ਨਹੀਂ ਹੁੰਦੀ। ਅਤੇ ਫਿਰ ਅਸੀਂ ਐਡ ਕੀਤਾ ਇੱਕ ਛੋਟਾ ਚਮਚ ਕਾਲਾ ਨਮਕ। ਥੋੜ੍ਹਾ ਜਿਹਾ ਐਡ ਕਰਾਂਗੇ ਗਰਮ ਮਸਾਲਾ ਅਤੇ ਸੱਤ ਅੱਠ ਮਿੰਟ ਮੀਡੀਅਮ ਗੈਸ 'ਤੇ ਇਹਨੂੰ ਪਕਾਵਾਂਗੇ ਗਾੜ੍ਹੀ ਹੋਣ ਤੱਕ। ਅਤੇ ਹੁਣ ਗੈਸ ਅਸੀਂ ਕਰ ਦਿਆਂਗੇ ਬੰਦ ਕਿਉਂਕਿ ਗਾੜ੍ਹੀ ਹੋ ਚੁੱਕੀ ਹੈ ਅਤੇ ਠੰਡੀ ਹੋਣ ਤੋਂ ਬਾਅਦ ਹੋਰ ਵੀ ਗਾੜ੍ਹੀ ਹੋ ਜਾਏਗੀ। ਚੰਗੀ ਤਰ੍ਹਾਂ ਇਸ ਨੂੰ ਪਕਾਉਣ ਤੋਂ ਬਾਅਦ ਗੈਸ ਅਸੀਂ ਕਰਤਾ ਬੰਦ ਅਤੇ ਹੁਣ ਅਸੀਂ ਜਿਹੜੇ ਪੈਨ ਦੇ ਵਿੱਚ ਥੋੜ੍ਹੇ ਜਿਹੇ ਮਗਜ਼ ਜਿਹੜੇ ਆ ਡਰਾਈ ਰੋਸਟ ਕਰ ਲਏ ਸੀ ਅਤੇ ਤਿਲ ਅਤੇ ਮਗਜ਼ ਵਾਈਟ ਤਿਲ ਨਾਲ ਮੈਂ ਡਰਾਈ ਰੋਸਟ ਕੀਤੇ ਸੀ ਅਤੇ ਇਹ ਦੋਨੋਂ ਅਸੀਂ ਇਹਦੇ ਵਿੱਚ ਐਡ ਕਰ ਦਿੱਤੇ ਨੇ। ਅਤੇ ਚਾਸ਼ਨੀ ਦੇ ਗਾੜ੍ਹਾ ਹੋਣ ਤੱਕ, ਚਟਨੀ ਦੇ ਗਾੜ੍ਹਾ ਹੋਣ ਤੱਕ ਇਸ ਨੂੰ ਅਸੀਂ ਪਕਾ ਲਿਆ ਅਤੇ ਇੱਕ ਬਾਊਲ ਵਿੱਚ ਇਸ ਨੂੰ ਠੰਡਾ ਕਰਨ ਵਾਸਤੇ ਐਡ ਕਰ ਲਿਆ ਹੈ ਅਤੇ ਠੰਡੀ ਹੋ ਕੇ ਇਹ ਹੋਰ ਵੀ ਥੋੜ੍ਹੀ ਗਾੜ੍ਹੀ ਹੋ ਜਾਂਦੀ ਹੈ। ਫਿਰ ਅਸੀਂ ਇੱਧਰ ਇਹਦਾ ਚਾਟ ਬਣਾ ਕੇ ਦਿਖਾਵਾਂਗੇ। ਦਹੀਂ ਵੜਾ ਚਾਟ ਬਣਾਵਾਂਗੇ ਅਸੀਂ, ਜਿਹਦੇ ਵਾਸਤੇ ਵੜੇ ਮੈਂ ਪਹਿਲਾਂ ਤੋਂ ਬਣਾ ਕੇ ਰੱਖੇ ਹੋਏ ਸੀ, ਇੱਕ ਦਿਨ ਪਹਿਲਾਂ ਬਣਾ ਲਏ ਸੀ ਅਸੀਂ। ਜਿਹੜੇ ਵੜੇ ਅਸੀਂ ਅੰਮ੍ਰਿਤਸਰੀ ਲੱਡੂ ਬਣਾਏ ਸੀ, ਸੇਮ ਉਹੀ recipe ਹੈ। ਅਤੇ ਉਹ recipe ਮੈਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਜਿਹੜਾ ਉਹਦਾ ਲਿੰਕ ਦੇ ਦਿਆਂਗੀ, ਤੁਸੀਂ ਫੁੱਲ recipe ਦੇਖ ਸਕਦੇ ਹੋ ਕਿ ਕਿਵੇਂ ਬਣਾਏ ਸੀਗੇ। ਤੇ ਉਹਨਾਂ ਨੂੰ ਅਸੀਂ ਪਹਿਲਾਂ ਗਰਮ ਪਾਣੀ ਦੇ ਵਿੱਚ ਜਿਹੜਾ ਹੈ ਪੰਦਰਾਂ ਵੀਹ ਮਿੰਟ ਵਾਸਤੇ ਡਿਪ ਕਰਕੇ ਰੱਖ ਲੈਣਾ ਤੇ ਫਿਰ ਉਹਦਾ ਅਸੀਂ ਦਹੀਂ ਵੜਾ ਚਾਟ ਬਣਾਉਣਾ ਹੈ। ਦਹੀਂ ਨੂੰ ਫੈਂਟ ਕੇ ਉਹਦੇ ਵਿੱਚ ਥੋੜ੍ਹਾ ਜਿਹਾ ਮਿੱਠਾ ਪਾ ਲੈਣਾ ਹੈ। ਮਿੱਠਾ ਮਿੱਠਾ ਦਹੀਂ ਬਹੁਤ ਟੇਸਟੀ ਲੱਗਦਾ ਹੈ ਤੇ ਇਹਦੇ 'ਤੇ ਥੋੜ੍ਹੇ ਜਿਹੇ ਮਸਾਲੇ ਐਡ ਕਰਨੇ ਨੇ। ਇਹਦੇ 'ਚ ਇੱਕ ਹੋਰ ਸੀਕਰੇਟ ਮਸਾਲਾ ਮੈਂ ਪਾਇਆ, ਜਿਹੜਾ ਕਾਲੀ ਮਿਰਚ ਅਤੇ ਜੀਰਾ ਮੈਂ ਡਰਾਈ ਰੋਸਟ ਕਰਕੇ ਪੀਸ ਕੇ ਰੱਖਿਆ ਹੋਇਆ ਹੈ। ਥੋੜ੍ਹੀ ਲਾਲ ਮਿਰਚ ਛਿੜਕੀ, ਉਹ ਵਾਲਾ ਮਸਾਲਾ ਐਡ ਕਰ ਦਿੱਤਾ ਹੈ। ਨਮਕ ਪਾ ਤਾ ਥੋੜ੍ਹਾ, ਪਹਿਲਾਂ ਸਫੇਦ ਨਮਕ ਅਤੇ ਫਿਰ ਕਾਲਾ ਨਮਕ, ਅਤੇ ਧਨੀਆ ਪੁਦੀਨੇ ਅਤੇ ਹਰੀ ਮਿਰਚ ਦੀ ਬਣਾਈ ਹੋਈ ਗ੍ਰੀਨ ਚਟਨੀ ਪਾ ਕੇ ਅਤੇ ਅਸੀਂ ਹੁਣ ਇਹ ਵਾਲੀ ਚਟਨੀ ਜਿਹੜੀ ਅਸੀਂ ਖੱਟੀ ਮਿੱਠੀ ਇਮਲੀ ਦੀ ਚਟਨੀ ਬਣਾਈ ਹੈ ਉਹ ਐਡ ਕਰ ਦਿੱਤੀ ਹੈ ਅਤੇ ਦਹੀਂ ਵੜਾ ਚਾਟ ਸਾਡਾ ਤਿਆਰ ਹੈ ਅਤੇ ਬਹੁਤ ਹੀ ਯਮੀ ਟੇਸਟੀ ਚਾਟ ਬਣ ਕੇ ਤਿਆਰ ਹੋਇਆ ਹੈ। ਅਤੇ ਕਿਵੇਂ ਲੱਗੀ ਤੁਹਾਨੂੰ recipe ਜ਼ਰੂਰ ਦੱਸਿਓ, ਕਮੈਂਟ ਕਰਨਾ, ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਅਗਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਤਾਂ ਜ਼ਰੂਰ ਕਰਨਾ ਅਤੇ ਸਾਡੀਆਂ ਵੀਡੀਓਜ਼ ਕਿਵੇਂ ਲੱਗਦੀਆਂ ਨੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਸਾਡੀ ਹੌਸਲਾ ਅਫਜ਼ਾਈ ਹੁੰਦੀ ਹੈ, ਨਾਲ ਸਪੋਰਟ ਮਿਲਦੀ ਹੈ। ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਹੈ। ਬਹੁਤ ਮਿਹਨਤ ਦੇ ਨਾਲ ਰੈਸਪੀਜ਼ ਬਣਦੀਆਂ ਨੇ, ਵੀਡੀਓ ਐਡਿਟ ਕਰਕੇ ਪਾਈਆਂ ਜਾਂਦੀਆਂ ਨੇ ਅਤੇ ਸਾਡੀ ਵੀਡੀਓ ਦੇਖ ਕੇ ਤੁਹਾਨੂੰ ਕੋਈ ਫਾਇਦਾ ਹੁੰਦਾ ਹੈ ਕਿ ਨਹੀਂ, ਉਹ ਵੀ ਜ਼ਰੂਰ ਦੱਸਿਓ। ਅਤੇ ਇਸ ਨੂੰ ਹੁਣ ਅਸੀਂ ਇੱਕ ਕੱਚ ਦੇ ਬਰਤਨ ਵਿੱਚ ਸਟੋਰ ਕਰਕੇ ਰੱਖ ਲਵਾਂਗੇ। ਸ਼ੀਸ਼ੇ ਦੇ ਜਾਰ ਦੇ ਵਿੱਚ ਮੈਂ ਇਹਨੂੰ ਸਟੋਰ ਕਰ ਲਿਆ ਹੈ ਅਤੇ ਇਸ ਨੂੰ ਅਸੀਂ ਚਾਰ ਤੋਂ ਛੇ ਮਹੀਨੇ ਤੱਕ ਫਰਿੱਜ 'ਚ ਰੱਖ ਕੇ।